ਉੱਪਰ ਜਿਹੜੀ ਅੱਗ ਲੱਗੀ ਹੈ, ਕਿੰਨੇ ਵਜੇ ਜਿਹੜੀ ਜਾਣਕਾਰੀ ਮਿਲੀ?
ਸਾਨੂੰ ਫਾਇਰ ਬ੍ਰਿਗੇਡ ਵਿਭਾਗ ਨੂੰ ਨੌ ਵੱਜ ਕੇ ਦਸ ਮਿੰਟ ਤੇ ਕਾਲ ਆਈ ਸੀ ਕਿ ਮਲਹਾਰ ਰੋਡ ਤੇ ਕੱਪੜੇ ਦੀ ਦੁਕਾਨ ਨੂੰ ਅੱਗ ਲੱਗੀ। ਅਸੀਂ ਫੌਰੀ ਤੌਰ ਤੇ ਦੋ ਗੱਡੀਆਂ ਲੈ ਕੇ ਮੌਕੇ ਤੇ ਪਹੁੰਚੇ ਹਾਂ। ਇੱਕ ਫਾਇਰ ਟੈਂਡਰ ਨਾਲ ਅਸੀਂ ਪੂਰੀ ਤਰ੍ਹਾਂ ਅੱਗ ਤੇ ਕੰਟਰੋਲ ਕਰ ਲਿਆ ਗਿਆ ਤੇ ਅੱਗ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੈ, ਜੋ ਮਾਲੀ ਨੁਕਸਾਨ ਹੈਗਾ ਉਹ ਇਹ ਓਨਰ ਕੋਲੋਂ ਪੁੱਛ ਕੇ ਪੂਰਾ ਕਲੀਅਰ ਕੀਤਾ ਜਾਏਗਾ ਕਿੰਨਾ ਕੁ ਨੁਕਸਾਨ ਉਹਦਾ ਹੋ ਗਿਆ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ ਜੀ ਫਿਲਹਾਲ?
ਹਾਂਜੀ, ਕਾਰਨ ਇਹ ਫਿਲਹਾਲ ਅਜੇ ਕੁਛ ਨਹੀਂ ਲੱਗਿਆ, ਇਹ ਅਸੀਂ ਗੱਲਬਾਤ ਕਰ ਰਹੇ ਹਾਂ ਉਹਨਾਂ ਨਾਲ।
ਕਾਰਨ? ਅੱਛਾ ਸਰ, ਅੱਗ ਦੇ ਉੱਪਰ ਪੂਰਾ ਕਾਬੂ ਪਾ ਲਿਆ ਜੀ?
ਹਾਂਜੀ, ਪੂਰਾ ਕਾਬੂ ਪਾ ਲਿਆ ਗਿਆ।
ਆਸ-ਪਾਸ ਦੀ ਬਿਲਡਿੰਗਾਂ ਦਾ ਵੀ ਕੋਈ ਨੁਕਸਾਨ?
ਹਾਂਜੀ, ਬਚਾਅ ਆ ਜੀ ਉਹਨਾਂ ਦਾ।
ਆਮ ਜਿਹੜਾ ਆਈਡੀਆ ਹੋ ਗਿਆ ਜੀ।
ਹੋ ਗਿਆ ਜੀ, ਚਾਲੀ ਕੁ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕਾਹਦੀ ਦੁਕਾਨ, ਬੁਟੀਕ ਸੀਗਾ ਜੀ?
ਬੁਟੀਕ ਸੀਗਾ ਜੀ।
ਅੱਛਾ ਜੀ।
ਹਾਂ,
ਕਦੋਂ ਪਤਾ ਕਿਵੇਂ ਲੱਗਿਆ ਤੁਹਾਨੂੰ, ਕਿਸੇ ਨੇ?
ਬਸ ਚਾਹ ਵਾਲੇ ਦਾ ਫੋਨ ਆਇਆ ਵਾ, ਨਾਲ ਹੀ ਆਏ ਆ, ਦਸ ਮਿੰਟ 'ਚ ਦੇਖਦੇ ਦੇਖਦੇ ਹੀ ਸਾਰੀ ਅੱਗ ਫੈਲ ਗਈ।
ਅੱਛਾ ਜੀ। ਅੱਛਾ ਜੀ, ਕੋਈ ਕਾਰਨ ਫਿਲਹਾਲ ਪਤਾ ਲੱਗਿਆ ਜੀ?
ਉਹ ਸ਼ਾਰਟ ਸਰਕਟ ਹੋਇਆ ਜੀ।
ਕੰਫਰਟ ਸੀ?
ਨਾ ਨਾ।
ਉੱਪਰ ਜਿਹੜੀ ਅੱਗ ਲੱਗੀ ਹੈ, ਕਿੰਨੇ ਵਜੇ ਜਿਹੜੀ ਜਾਣਕਾਰੀ ਮਿਲੀ?
ਸਾਨੂੰ ਫਾਇਰ ਬ੍ਰਿਗੇਡ ਵਿਭਾਗ ਨੂੰ ਨੌ ਵੱਜ ਕੇ ਦਸ ਮਿੰਟ ਤੇ ਕਾਲ ਆਈ ਸੀ ਕਿ ਮਲਹਾਰ ਰੋਡ ਤੇ ਕੱਪੜੇ ਦੀ ਦੁਕਾਨ ਨੂੰ ਅੱਗ ਲੱਗੀ। ਅਸੀਂ ਫੌਰੀ ਤੌਰ ਤੇ ਦੋ ਗੱਡੀਆਂ ਲੈ ਕੇ ਮੌਕੇ ਤੇ ਪਹੁੰਚੇ ਹਾਂ। ਇੱਕ ਫਾਇਰ ਟੈਂਡਰ ਨਾਲ ਅਸੀਂ ਪੂਰੀ ਤਰ੍ਹਾਂ ਅੱਗ ਤੇ ਕੰਟਰੋਲ ਕਰ ਲਿਆ ਗਿਆ ਤੇ ਅੱਗ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੈ, ਜੋ ਮਾਲੀ ਨੁਕਸਾਨ ਹੈਗਾ ਉਹ ਇਹ ਓਨਰ ਕੋਲੋਂ ਪੁੱਛ ਕੇ ਪੂਰਾ ਕਲੀਅਰ ਕੀਤਾ ਜਾਏਗਾ ਕਿੰਨਾ ਕੁ ਨੁਕਸਾਨ ਉਹਦਾ ਹੋ ਗਿਆ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ ਜੀ ਫਿਲਹਾਲ?
ਹਾਂਜੀ, ਕਾਰਨ ਇਹ ਫਿਲਹਾਲ ਅਜੇ ਕੁਛ ਨਹੀਂ ਲੱਗਿਆ, ਇਹ ਅਸੀਂ ਗੱਲਬਾਤ ਕਰ ਰਹੇ ਹਾਂ ਉਹਨਾਂ ਨਾਲ।
ਕਾਰਨ? ਅੱਛਾ ਸਰ, ਅੱਗ ਦੇ ਉੱਪਰ ਪੂਰਾ ਕਾਬੂ ਪਾ ਲਿਆ ਜੀ?
ਹਾਂਜੀ, ਪੂਰਾ ਕਾਬੂ ਪਾ ਲਿਆ ਗਿਆ।
ਆਸ-ਪਾਸ ਦੀ ਬਿਲਡਿੰਗਾਂ ਦਾ ਵੀ ਕੋਈ ਨੁਕਸਾਨ?
ਹਾਂਜੀ, ਬਚਾਅ ਆ ਜੀ ਉਹਨਾਂ ਦਾ।
ਆਮ ਜਿਹੜਾ ਆਈਡੀਆ ਹੋ ਗਿਆ ਜੀ।
ਹੋ ਗਿਆ ਜੀ, ਚਾਲੀ ਕੁ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕਾਹਦੀ ਦੁਕਾਨ, ਬੁਟੀਕ ਸੀਗਾ ਜੀ?
ਬੁਟੀਕ ਸੀਗਾ ਜੀ।
ਅੱਛਾ ਜੀ।
ਹਾਂ,
ਕਦੋਂ ਪਤਾ ਕਿਵੇਂ ਲੱਗਿਆ ਤੁਹਾਨੂੰ, ਕਿਸੇ ਨੇ?
ਬਸ ਚਾਹ ਵਾਲੇ ਦਾ ਫੋਨ ਆਇਆ ਵਾ, ਨਾਲ ਹੀ ਆਏ ਆ, ਦਸ ਮਿੰਟ 'ਚ ਦੇਖਦੇ ਦੇਖਦੇ ਹੀ ਸਾਰੀ ਅੱਗ ਫੈਲ ਗਈ।
ਅੱਛਾ ਜੀ। ਅੱਛਾ ਜੀ, ਕੋਈ ਕਾਰਨ ਫਿਲਹਾਲ ਪਤਾ ਲੱਗਿਆ ਜੀ?
ਉਹ ਸ਼ਾਰਟ ਸਰਕਟ ਹੋਇਆ ਜੀ।
ਕੰਫਰਟ ਸੀ?
ਨਾ ਨਾ।
ਉੱਪਰ ਜਿਹੜੀ ਅੱਗ ਲੱਗੀ ਹੈ, ਕਿੰਨੇ ਵਜੇ ਜਿਹੜੀ ਜਾਣਕਾਰੀ ਮਿਲੀ?
ਸਾਨੂੰ ਫਾਇਰ ਬ੍ਰਿਗੇਡ ਵਿਭਾਗ ਨੂੰ ਨੌ ਵੱਜ ਕੇ ਦਸ ਮਿੰਟ ਤੇ ਕਾਲ ਆਈ ਸੀ ਕਿ ਮਲਹਾਰ ਰੋਡ ਤੇ ਕੱਪੜੇ ਦੀ ਦੁਕਾਨ ਨੂੰ ਅੱਗ ਲੱਗੀ। ਅਸੀਂ ਫੌਰੀ ਤੌਰ ਤੇ ਦੋ ਗੱਡੀਆਂ ਲੈ ਕੇ ਮੌਕੇ ਤੇ ਪਹੁੰਚੇ ਹਾਂ। ਇੱਕ ਫਾਇਰ ਟੈਂਡਰ ਨਾਲ ਅਸੀਂ ਪੂਰੀ ਤਰ੍ਹਾਂ ਅੱਗ ਤੇ ਕੰਟਰੋਲ ਕਰ ਲਿਆ ਗਿਆ ਤੇ ਅੱਗ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੈ, ਜੋ ਮਾਲੀ ਨੁਕਸਾਨ ਹੈਗਾ ਉਹ ਇਹ ਓਨਰ ਕੋਲੋਂ ਪੁੱਛ ਕੇ ਪੂਰਾ ਕਲੀਅਰ ਕੀਤਾ ਜਾਏਗਾ ਕਿੰਨਾ ਕੁ ਨੁਕਸਾਨ ਉਹਦਾ ਹੋ ਗਿਆ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ ਜੀ ਫਿਲਹਾਲ?
ਹਾਂਜੀ, ਕਾਰਨ ਇਹ ਫਿਲਹਾਲ ਅਜੇ ਕੁਛ ਨਹੀਂ ਲੱਗਿਆ, ਇਹ ਅਸੀਂ ਗੱਲਬਾਤ ਕਰ ਰਹੇ ਹਾਂ ਉਹਨਾਂ ਨਾਲ।
ਕਾਰਨ? ਅੱਛਾ ਸਰ, ਅੱਗ ਦੇ ਉੱਪਰ ਪੂਰਾ ਕਾਬੂ ਪਾ ਲਿਆ ਜੀ?
ਹਾਂਜੀ, ਪੂਰਾ ਕਾਬੂ ਪਾ ਲਿਆ ਗਿਆ।
ਆਸ-ਪਾਸ ਦੀ ਬਿਲਡਿੰਗਾਂ ਦਾ ਵੀ ਕੋਈ ਨੁਕਸਾਨ?
ਹਾਂਜੀ, ਬਚਾਅ ਆ ਜੀ ਉਹਨਾਂ ਦਾ।
ਆਮ ਜਿਹੜਾ ਆਈਡੀਆ ਹੋ ਗਿਆ ਜੀ।
ਹੋ ਗਿਆ ਜੀ, ਚਾਲੀ ਕੁ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕਾਹਦੀ ਦੁਕਾਨ, ਬੁਟੀਕ ਸੀਗਾ ਜੀ?
ਬੁਟੀਕ ਸੀਗਾ ਜੀ।
ਅੱਛਾ ਜੀ।
ਹਾਂ,
ਕਦੋਂ ਪਤਾ ਕਿਵੇਂ ਲੱਗਿਆ ਤੁਹਾਨੂੰ, ਕਿਸੇ ਨੇ?
ਬਸ ਚਾਹ ਵਾਲੇ ਦਾ ਫੋਨ ਆਇਆ ਵਾ, ਨਾਲ ਹੀ ਆਏ ਆ, ਦਸ ਮਿੰਟ 'ਚ ਦੇਖਦੇ ਦੇਖਦੇ ਹੀ ਸਾਰੀ ਅੱਗ ਫੈਲ ਗਈ।
ਅੱਛਾ ਜੀ। ਅੱਛਾ ਜੀ, ਕੋਈ ਕਾਰਨ ਫਿਲਹਾਲ ਪਤਾ ਲੱਗਿਆ ਜੀ?
ਉਹ ਸ਼ਾਰਟ ਸਰਕਟ ਹੋਇਆ ਜੀ।
ਕੰਫਰਟ ਸੀ?
ਨਾ ਨਾ।
ਪਰ ਜਿਹੜੀ ਅੱਗ ਲੱਗੀ ਹੈ, ਕਿੰਨੇ ਵਜੇ ਜਿਹੜੀ ਜਾਣਕਾਰੀ ਮਿਲੀ?
ਸਾਨੂੰ ਫਾਇਰ ਬ੍ਰਿਗੇਡ ਵਿਭਾਗ ਨੂੰ ਨੌ ਵੱਜ ਕੇ ਦਸ ਮਿੰਟ ਤੇ ਕਾਲ ਆਈ ਸੀ ਕਿ ਮਲਹਾਰ ਰੋਡ ਤੇ ਕੱਪੜੇ ਦੀ ਦੁਕਾਨ ਨੂੰ ਅੱਗ ਲੱਗੀ। ਅਸੀਂ ਫੌਰੀ ਤੌਰ ਤੇ ਦੋ ਗੱਡੀਆਂ ਲੈ ਕੇ ਮੌਕੇ ਤੇ ਪਹੁੰਚੇ ਹਾਂ। ਇੱਕ ਫਾਇਰ ਟੈਂਡਰ ਨਾਲ ਅਸੀਂ ਪੂਰੀ ਤਰ੍ਹਾਂ ਅੱਗ ਤੇ ਕੰਟਰੋਲ ਕਰ ਲਿਆ ਗਿਆ ਤੇ ਅੱਗ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੈ। ਜੋ ਮਾਲੀ ਨੁਕਸਾਨ ਹੈਗਾ, ਉਹ ਇਹ ਓਨਰ ਕੋਲੋਂ ਪੁੱਛ ਕੇ ਪੂਰਾ ਕਲੀਅਰ ਕੀਤਾ ਜਾਏਗਾ ਕਿੰਨਾ ਕੁ ਨੁਕਸਾਨ ਉਹਦਾ ਹੋ ਗਿਆ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ ਜੀ ਫਿਲਹਾਲ?
ਹਾਂਜੀ, ਕਾਰਨ ਇਹ ਫਿਲਹਾਲ ਅਜੇ ਕੁਛ ਨਹੀਂ ਲੱਗਿਆ, ਇਹ ਅਸੀਂ ਗੱਲਬਾਤ ਕਰ ਰਹੇ ਹਾਂ ਉਹਨਾਂ ਨਾਲ।
ਕਾਰਨ? ਅੱਛਾ ਸਰ, ਅੱਗ ਦੇ ਉੱਪਰ ਪੂਰਾ ਕਾਬੂ ਪਾ ਲਿਆ ਜੀ?
ਹਾਂਜੀ, ਪੂਰਾ ਕਾਬੂ ਪਾ ਲਿਆ ਗਿਆ।
ਆਸ-ਪਾਸ ਦੀ ਬਿਲਡਿੰਗਾਂ ਦਾ ਵੀ ਕੋਈ ਨੁਕਸਾਨ?
ਹਾਂਜੀ, ਬਚਾਅ ਆ ਜੀ ਉਹਨਾਂ ਦਾ।
ਆਮ ਜਿਹੜਾ ਆਈਡੀਆ ਹੋ ਗਿਆ ਜੀ?
ਹੋ ਗਿਆ ਜੀ, ਚਾਲੀ ਕੁ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕਾਹਦੀ ਦੁਕਾਨ, ਬੁਟੀਕ ਸੀਗਾ ਜੀ?
ਬੁਟੀਕ ਸੀਗਾ ਜੀ।
ਅੱਛਾ ਜੀ।
ਹਾਂ।
ਕਦੋਂ ਪਤਾ ਕਿਵੇਂ ਲੱਗਿਆ ਤੁਹਾਨੂੰ, ਕਿਵੇਂ?
ਬਸ ਚਾਹ ਵਾਲੇ ਦਾ ਫੋਨ ਆਇਆ ਵਾ, ਨਾਲ ਹੀ ਆਏ ਆ, ਦਸ ਮਿੰਟ ਚ ਦੇਖਦੇ ਦੇਖਦੇ ਹੀ ਸਾਰੀ ਅੱਗ ਫੈਲ ਗਈ।
ਅੱਛਾ ਜੀ। ਅੱਛਾ ਜੀ, ਕੋਈ ਕਾਰਨ ਫਿਲਹਾਲ ਪਤਾ ਲੱਗਿਆ ਜੀ?
ਉਹ ਸ਼ਾਰਟ ਸਰਕਟ ਹੋਇਆ ਜੀ।
ਇੰਸ਼ੋਰਡ ਸੀ?
ਨਾ ਨਾ।